ਓ ਬੱਲੇ ਮਾਮਾ, ਗੁੱਡ ਆਫਟਰਨੂਨ।
ਬਸ ਟਾਈਮ ਹੋ ਗਿਆ। 12 ਵਜੇ ਦੇ ਆਉਂਦੇ ਤੇ 1:45 ਹੋ ਗਏ ਆ।
ਆਹ ਸੀ ਉਹ ਛਪੜੀ ਜਿੱਥੇ ਦਸਮ ਪਾਤਸ਼ਾਹ ਨੇ ਇਸ਼ਨਾਨ ਕੀਤਾ ਸੀਗਾ। ਮੈਂ ਤਾਂ ਫੇਰ ਵੀ ਇਹਨਾਂ ਨਾਲੋਂ ਪਹਿਲਾਂ ਤਿਆਰ ਹੋਇਆ।
ਆ ਤਾਂ ਲਿਪਸਟਿਕ ਲਾਈ ਆ ਕੱਲੀ।
ਮੰਮੀ ਨੂੰ ਵੀ ਦੇ ਦੇ ਭੋਰਾ, ਲਾ ਲੂ।
ਲਾ ਲੂ ਮੰਮੀ, ਹੁਣ ਸਿਵਿਆਂ 'ਚ ਜਾ ਕੇ ਲਾਊ।
ਯਾ ਨਾਂ ਹੀ ਨਹੀਂ ਲੈਂਦੀ ਪੇਕਿਆਂ ਤੋਂ ਹਿੱਲਣ ਦਾ ਮੰਮੀ ਤੂੰ ਵੀ।
ਲਾ, ਪੇਕੀ ਆਇਆ ਤਾਂ ਕਿੱਥੇ ਹਿੱਲਿਆ ਜਾਂਦਾ ਹੁੰਦਾ।
ਆਹ ਕੀ ਆ ਗੱਡੀ ਤੇ?
ਹਾਏ ਲਾ ਭੈਣ ਕਹਿਣ ਜਾਂਦੀ ਉਹਦੇ ਲਾ।
ਆਹ ਲੈ। ਆਹ ਲੈ।
ਹੈਪੀ।
ਓਏ ਆ ਜਾਓ, ਚੱਲ ਗਏ। ਪਤਾ ਹੀ ਨਹੀਂ ਕੀ ਕਰਦੀਆਂ ਹਜੇ। ਮੈਂ ਤਾਂ 5 ਮਿੰਟਾਂ 'ਚ ਤਿਆਰ ਹੋ ਗਿਆ। ਗਾਲਾਂ ਮੇਰੇ ਪਵਾਉਣ ਨੂੰ ਫਿਰਦੀਆਂ, ਬਾਰ ਬੂਰ ਲਾਈ ਫਿਰਦੇ। ਚਲੋ ਯਾਰ ਥੱਲੇ ਤਾਂ ਗਾਲਾਂ ਕੱਢੀ ਜਾਂਦੇ ਆ ਸਾਰੇ ਜਾਣੇ।
ਬੜੀ ਛੇਤੀ ਬਾਜੀ ਮਾਰੀ।
ਆਈ ਆ ਫਿਰ ਮੈਂ ਤਾਂ ਜਦੋਂ ਤਿਆਰ ਹੋਣ ਤੇ ਆਈ ਤਾਂ ਸੀ 10 ਮਿੰਟਾਂ 'ਚ ਤਿਆਰ। ਤੂੰ ਤਾਂ ਕੱਲ ਨੂੰ ਜਾਣਾ ਜਗਰਾਮੀ, ਜਗਰੂਮੀ ਕਿਸੇ ਨੇ ਨਹੀਂ ਜਾਣਾ ਅੱਜ। ਕੱਲ ਨੂੰ ਜਾਣਾ ਕੱਲ। ਚੱਲ ਸੋਹਣੇ। ਆ ਜਾ, ਇਹ ਤਾਂ ਪਵਾਉਣਾ ਗਾਲਾਂ ਮੈਂ ਪਹਿਲਾਂ। ਆ ਜਾ ਕਰਾਂ ਭੱਜਿਆ, ਦੇਖੀ ਚੱਲ।
ਬਹੁਤ ਖਰਾਬ ਆਈ ਹੈ ਸੱਚੀ।
ਕਿਉਂ?
ਤੂੰ ਤਾਂ ਯਾਰ ਹੁਣ ਤਾਂ ਵਾਲੇ ਕੱਪੜੇ।
ਆਹੀ ਲੇਪੀ ਜਾਇਆ ਕਰ ਬਸ ਅੱਖਾਂ ਨੇ। ਤੁਸੀਂ ਨਹੀਂ ਜਾਣਾ? ਲੈ, ਊਂ ਤਾਂ ਬਿਨਾਂ ਦੱਸੀ ਭਾਜੂਗਾ ਤੜਕੇ ਹੀ ਡੈਡੀ, ਆਪਣੇ ਨਾਲ ਨਹੀਂ ਜਾਂਦਾ, ਦੇਖ ਲੈ। ਚਲੋ।
ਇਹਨਾਂ ਨੂੰ ਗੱਲ ਵੀ ਮੰਨ ਲਿਆ ਕਰ ਕੋਈ।
ਚੱਲ ਠੀਕ ਆ ਫਿਰ। ਚੱਲ ਮੰਮੀ, ਉੱਠੋ ਕਰੇ ਚੱਲੀਏ ਆਪਾਂ।
ਕਿੱਥੇ ਆ ਉਹ ਉਤਰਨਾ ਵੀ?
ਆ ਆਉਂਦੀਆਂ ਆਉਂਦੀਆਂ ਉਹ ਤਾਂ, ਇਹ ਤਾਂ ਚੱਲਦਾ ਲੇਪਾ ਪੋਚੀ। ਮੈਂ ਪਹਿਲਾਂ ਤਿਆਰ ਹੋ ਗਿਆ, ਦੇਖ ਲੈ 10 ਮਿੰਟਾਂ ਜੀ ਨਾਲੇ। ਗਾਲਾਂ ਪਵਾਉਣਾ ਅੱਜ, ਗਾਲਾਂ ਪਵਾਵਾਂ। ਮੰਮੀ ਆ ਜਾ, ਆਪਾਂ ਚੱਲ ਗਏ ਯਾਰ। ਉਹਨਾਂ ਦਾ ਪਤਾ ਨਹੀਂ ਕਦੋਂ ਉਤਰਨਾ ਉਹਨਾਂ ਨੇ। ਆਹ ਗੱਡੀ ਸਟਾਰਟ ਕਰ ਗਏ।
ਹਾਂ ਚੱਲ।
ਆ ਜਾ, ਆ ਜਾ। ਉਹ ਜਦੋਂ ਉਤਰਨੀ ਆ ਦੇਖੀ ਜਾਊਗਾ। 1.5 ਘੰਟਾ ਲਾਤਾ ਉੱਤੇ ਹੀ।
ਆ ਜਾਓ ਹੁਣ। ਗੁਆਂਢੀਆਂ ਦਾ ਆਪੇ ਸੁਣਾਉਣਾ ਇਹਨਾਂ ਨੇ, ਜਦੋਂ ਉਤਰਨਾ ਨਹੀਂ ਆ।
ਦੇਖ ਲੈ ਲੈ।
ਆਪਦਾ।
1:30 ਤਾਂ ਵਜ ਲੈ, ਹੁਣ ਇੱਧਰ ਵੜ ਗਈਆਂ ਯਾਰ ਥੱਲੇ। ਲੈ। ਕੁਛ ਨਹੀਂ ਨਾ, ਤੇਰੇ ਨਹੀਂ ਹੈਗੀ ਕੰਟਰੋਲ ਚ ਕੋਈ ਵੀ, ਤੇਰੇ ਕੰਟਰੋਲੋਂ ਬਾਹਰ ਆ ਕੰਮ। ਹੱਥ ਕੁਛ ਨਹੀਂ, ਤੇਰੇ ਤਾਂ ਬਈ ਹੈ ਨਹੀਂ ਕੰਮ ਦਾ ਕੰਮ। ਤੇਰੇ ਤਾਂ ਬੱਸੋਂ ਬਾਹਰ ਆ ਗੱਲ।
ਕਿੰਨੀਆਂ ਕੁ ਸੋਚਦੀ ਆ ਦਿਮਾਗ ਤੋਂ।
ਨਾ, ਤੇਰੇ ਤਾਂ ਬੱਸੋਂ ਬਾਹਰ ਆ ਗੱਲ।
ਐ ਨਹੀਂ ਬੱਸੋਂ ਬਾਹਰ ਹੋਣ ਦਿੰਦੀ।
ਨਾ ਨਾ, ਹੁਣ ਨਹੀਂ ਉਹ ਰੋਬ ਰਿਹਾ।
ਭੈਣੇ, ਹੈਪੀ ਭੈਣੇ ਮਿਲਣ ਲੱਗੀ ਡੈਡੀ ਨੂੰ। ਮੈਂ ਕਿਹਾ ਕੋਈ ਨਾ, ਕੀ ਪਤਾ ਝੋਲਾ ਵਾਪਸ ਹੀ ਆ ਜਾਏ।
ਦੇ ਲਾ ਤੇ ਗੱਲ ਹੀ ਬਦਲਤੀ ਇਹਨੇ ਆਉਂਦੀ ਤੇ, ਬਾਹਲੀ ਖਰਾਬ ਆ ਓਏ। ਓਏ ਐ ਚ ਜਾਣਾ।
ਕੋਈ ਰੋਬ ਨਹੀਂ ਬਈ ਤੇਰਾ ਤਾਂ ਮੰਮੀ।
ਆਦੇ ਤੇ।
ਆਹ ਲੈ ਤੇਰੇ ਕਾ ਕਹਿਣੇ ਨਹੀਂ ਲੱਗਦੀਆਂ।
ਲੱਗਦੀਆਂ ਨਹੀਂ।
ਤੁਹਾਨੂੰ ਚੱਕਦੇ ਆ ਤੁਹਾਨੂੰ ਜਾਣ ਕੇ ਹੁਣ।
ਸਾਰਾ ਦਿਨ ਲੰਘ ਗਿਆ, 1:30 ਵੱਜ ਗਿਆ।
ਹਾਂ, ਤੜਕੇ ਤਿਆਰ ਹੋ ਗਿਆ, ਤੈਨੂੰ ਮੈਂ ਕਿਹਾ ਸੀ 10 ਵਜੇ ਤੁਰਨਾ। ਹਾਂ।
10 ਵਜੇ ਮੈਂ ਤਾਂ ਬਾਬੇ ਦੇ ਪ੍ਰੋਗਰਾਮ ਤੇ ਗਿਆ ਵੇ ਸੀ।
ਪ੍ਰੋਗਰਾਮ ਤੇ ਕਿਹੜਾ ਵੇਲੇ ਦੇ ਲੋਕ ਤਾਂ
ਕਿੱਥੇ ਆ ਨੇ, ਹੁਣ ਵਿਹਲਾ ਹੋਇਆ, ਪ੍ਰੋਗਰਾਮ ਹੀ ਹੁਣ ਨਿਬੜਿਆ।
ਆਪਦੇ ਤੇ ਹੀ ਬੱਟੀ ਪਾ ਲਈ।
ਸਵੇਰ ਦਾ ਉਹਨਾਂ ਦਾ।
ਹਾਂ।
ਹਾਂ, ਕਰਦਾ।
ਮੈਂ ਤਾਂ ਫੇਰ ਵੀ ਇਹਨਾਂ ਨਾਲੋਂ ਪਹਿਲਾਂ ਤਿਆਰ ਹੋਇਆ। ਮੈਂ ਕਿਹਾ ਵੀ ਨਾਨਕੇ ਜਾਣਾ ਮੈਂ ਆਪਦੇ ਮੰਮੀ ਦੇ ਪੇਕੇ ਆਪਦੀ ਦੇ। ਇਹਨਾਂ ਦਾ ਪਹਿਲੇ ਦਿਨ ਜਾਣਾ ਸੀਗਾ, ਦੇਖ ਲੈ ਕਿੰਨੀ ਲੇਟ ਆ। ਇਹਦਾ ਸਗੋਂ ਚਾਅ ਹੋਣਾ ਚਾਹੀਦਾ, ਇਹ ਤਾਂ 2 ਘੰਟੇ ਪਹਿਲਾਂ ਮੇਕਅਪ ਤਾਂ ਦੂਰੀ ਦੀ ਕਰਨ ਵਾਲੀ ਹੋਣਾ ਸੀ ਹੁਣ।
ਮੈਂ 10 ਵਜੇ ਦੀ ਨਹਾਤੀ ਹੋਈ ਆ।
ਹਾਂ, ਨਿਉਰਿਆਂ ਨੂੰ ਜਾਣਾ ਸੀ।
ਹੋਰ ਇਹਦਾ ਸਗੋਂ ਹੁਣ ਦੂਰੀ ਦੀ ਮੇਕਅਪ ਕਰਦੀ ਵੀ ਹਾਏ ਇੱਥੋਂ ਵੀ ਲਹਿ ਗਿਆ, ਇੱਥੋਂ ਵੀ ਲਹਿ ਗਿਆ।
ਹੁਣ ਕਰ ਲੈਣੀ ਆ, ਪਰਸ 'ਚ ਹੀ ਆ।
ਹਾਂ, ਹੁਣ ਕਰਕੇ ਤਾਂ ਆਈਆਂ ਉੱਥੇ ਅੱਧਾ ਘੰਟਾ, ਆ ਹਜੇ ਵੀ ਉਵੇਂ ਲੱਗੀਆਂ ਪਈਆਂ ਕਰੀਮਾਂ।
ਮੈਂ ਮੇਕਅਪ ਕਿੱਥੋਂ ਕੀਤਾ?
ਆਹ ਕੀ ਇੱਥੇ ਚਿੱਟਾ ਜਿਹਾ ਮਲਿਆ ਹੀ ਨਹੀਂ ਸਮਾਰ ਕੇ।
ਨਾ, ਕੁਛ ਨਹੀਂ ਲਾਇਆ।
ਕੁਛ ਨਹੀਂ ਵੀ ਨਹੀਂ ਲੱਗਿਆ ਅੱਜ ਤਾਂ। ਆਹ ਤਾਂ ਲਿਪਸਟਿਕ ਦੇ ਉਹ ਲਾਈ ਆ ਕੱਲੀ।
ਮੰਮੀ ਨੂੰ ਵੀ ਦੇ ਦੇ ਭੋਰਾ, ਲਾ ਲੂ।
ਲਾ ਲੂ ਮੰਮੀ, ਹੁਣ ਸਿਵਿਆਂ 'ਚ ਜਾ ਕੇ ਲਾਊ।
ਪੇਕੇ ਚੱਲੀ ਆ।
ਨਹੀਂ ਲੱਗਿਆ ਹੋਇਆ, ਇੰਦਰ ਦੀ ਗੱਲ ਸਹੀ ਆ।
ਪੇਕੇ ਪਿੰਡ ਹੋਣ ਸਿਫਤਾਂ, ਓ ਗੁੱਡੀ ਦਾ ਪਰੌਣਾ ਆਉਂਦਾ ਨੀ। ਆ ਗੁੱਡੀ ਦਾ ਪਰੌਣਾ ਤਾਂ ਆਉਂਦਾ ਹੀ ਨਹੀਂ ਸਾਡੇ ਨਾਲ, ਉਹ ਤਾਂ ਉੱਥੇ ਹੀ ਰਹਿ ਪੈਂਦਾ, ਕੱਲਾ ਹੀ ਆ ਕੇ ਮੁੜਦਾ।
ਡੈਡ ਕਹਿੰਦੇ ਮੈਂ ਕੱਲ ਜਾ ਆਇਆ ਸੀ।
ਉਹ ਕਹਿੰਦਾ ਮੈਂ ਕੱਲ ਜਾ ਆਇਆ, ਮੈਂ ਨਹੀਂ ਜਾਣਾ।
ਜਾਂਦਾ ਤਾਂ ਰੋਜ਼ ਦੂਜੇ ਵਾਂਗੂ, ਦੂਜੇ ਦਿਨ ਤਾਂ ਡੈਡੀ ਆਪਦੇ ਸਹੁਰੇ ਹੁੰਦਾ।
ਜਾਓ ਆਪਦਾ, ਮੈਂ ਨਹੀਂ ਜਾਣਾ, ਜਾ ਆਇਆ ਮੈਂ।
ਵਧੀਆ ਹੂੰ, ਸਹੁਰੇ ਇੰਨੇ ਨੇੜੇ ਵੀ ਨਹੀਂ ਹੋਣੇ ਚਾਹੀਦੇ ਹਨਾ, ਦੂਰ ਹੋਣੇ ਚਾਹੀਦੇ ਆ। ਜਿਵੇਂ ਹੁਣ ਆਪਣੇ ਦੂਰ ਆ, ਹੁਣ ਤੂੰ ਕੱਦਣ ਦੀ ਕਹੀ ਜਾਂਦੇ ਮੈਨੂੰ ਛੱਡ ਆਓ, ਛੱਡ ਆਓ, ਆਪਦੀ ਮਰਜ਼ੀ ਨਾਲ ਛੱਡ ਕੇ ਆਵਾਂਗੇ।
ਕੋਈ ਨਾ, ਡੈਡੀ ਛੱਡ ਆਊ। ਆਏ ਨਹੀਂ।
ਜੇ ਨੇੜੇ ਹੁੰਦੇ ਹੁਣ ਕਿਸੇ ਨਾ ਕਿਸੇ ਨੇ ਆ ਕੇ ਤੈਨੂੰ ਲੈ ਜਾਣਾ ਸੀ।
ਡੈਡੀ ਨੇ ਛੱਡ ਆਉਣਾ ਮੈਨੂੰ।
ਡੈਡੀ ਕੋਈ ਨਹੀਂ ਜਾਂਦਾ, ਡੈਡੀ ਨਾਲ ਦੋਵੇਂ ਪਾਸੇ ਲੱਤਾਂ ਕਰਕੇ ਬਹਿਣਾ ਪੈਣਾ ਮੋਟਰਸਾਈਕਲ ਤੇ। ਹਾਂ।
ਨਹੀਂ, ਆਏਂ ਤਾਂ ਨਹੀਂ, ਐਦਾਂ ਲੈ ਜਾਂਦਾ ਡੈਡੀ।
ਹਾਂ।
ਐਂ ਤਾਂ ਲੈ ਜਾਂਦਾ।
ਡੋਲ ਜਾਂਦਾ।
ਮੰਮੀ ਏ।
ਲਿਆਓ ਮੈਂ ਚਲਾਵਾਂ ਗੱਡੀ।
ਮੰਮੀ, ਹੈਂ? ਨਹੀਂ ਵੀ ਅਸੀਂ ਪਹਿਲੇ ਦਿਨ ਜਾਣਾ ਨਾ ਨਾਨਕੇ ਤੋਂ ਵਿਆਹ ਤੋਂ ਬਾਅਦ, ਆਉਂਦੀ ਹੋਈ ਚਲਾ ਲਈ, ਜਾਂਦੀ ਹੋਈ ਸਾਨੂੰ ਇੱਕ ਵਾਰੀ ਲੈ ਜਾਣ ਦੇ। ਉਹ ਪੜਦਾ ਕਰਦੇ ਹੁੰਦੇ ਸਾਨੂੰ।
ਹੱਥ ਖੋਲ।
ਮਾਮੇ ਨੂੰ ਵਿਚਾਰੇ ਨੂੰ 11 ਵਜੇ ਦਾ ਟਾਈਮ ਦਿੱਤਾ, ਫਿਰ ਫੋਨ ਆ ਗਿਆ, ਆਏ ਨਹੀਂ, ਵੱਜੇ ਨਹੀਂ 11।
ਮਾਮਾ ਜੀ ਦਾ ਫੋਨ ਨਹੀਂ ਆਇਆ?
ਆਇਆ ਸੀ। ਹਾਂ, ਹੁਣ ਫੇਰ ਆਉਣ ਵਾਲਾ।
ਹੁਣ ਮਾਮੇ ਨੇ ਬੋਲਣਾ ਜਾਗਿਆਂ ਨੂੰ।
ਹਾਂ, ਮਾਮੇ ਨੇ ਕਹਿਣਾ ਹੁਣ ਤਾਂ ਦੁਪਹਿਰ ਤੋਂ ਆਥਣ ਦੀ ਰੋਟੀ ਖਾਣ ਆਏ।
ਪਹਿਲਾਂ ਤਾਂ ਮਾਮੇ ਨੇ ਬੋਲਣਾ ਵੀ ਇੰਦਰਜੀਤ ਫੋਨ ਨਹੀਂ ਚੱਕਦਾ ਮੇਰਾ, ਦੇਖੀ ਚੱਲਿਓ। ਆ ਭੈਣੇ ਮੇਰਾ ਫੋਨ ਨਹੀਂ ਚੱਕਦਾ ਇੰਦਰ।
ਨਹੀਂ, ਚੱਕਦਾ ਕਿਉਂ ਨਹੀਂ, ਮੈਂ ਲਾਇਆ ਮਾਮੇ ਨੂੰ ਬਾਅਦ ਚ। ਉਹਦਾ ਭੈਣੇ ਕੇ ਪਿੰਡ ਰੇਂਜ ਘੱਟ ਹੁੰਦੀ, ਤਾਂ ਨਹੀਂ। ਮੰਮੀ ਅੱਜ ਪੁਰਾਣੇ ਪੁਰਾਣੇ ਰਾਹ ਦਿਖਾਈਂ, ਜਿੱਧਰ ਧੁੱਦਾਂ ਦੇ ਵਿੱਚ ਦੀ ਜਾਂਦੀ ਹੁੰਦੀ ਸਾਈਕਲਾਂ ਤੇ ਡੈਡੀ ਨਾਲ। ਤਾਂ ਹੀ ਤਾਂ ਡੈਡੀ ਨੂੰ ਲੈ ਕੇ ਆਉਣਾ ਸੀਗਾ, ਡੈਡੀ ਆਇਆ ਨਹੀਂਗਾ। ਦੇਖ ਲਾ ਤੂੰ ਕਿੰਨੀ ਚੰਗੀ ਕਿਸਮਤ ਵਾਲੀ ਆਂ, ਗੱਡੀ 'ਚ ਬਹਿ ਕੇ ਜਾਂਦੀ ਆ। ਆ ਮੰਮੀ ਹੁਣੀ ਦੇਖ ਲਾ, ਉਦੋਂ ਸਾਈਕਲਾਂ ਤੇ ਜਾਂਦੇ ਹੁੰਦੇ ਸੀ। ਅੱਧੇ ਰਾਹ ਮੰਮੀ ਚਲਾਉਂਦੀ ਹੁੰਦੀ, ਅੱਧੇ ਰਾਹ ਡੈਡੀ।
ਕੀ ਪਤਾ ਜਿਹੜੀ ਆਪਣਾ ਤੋਂ ਅੱਗੇ ਵਾਲੀ ਜਨਰੇਸ਼ਨ ਆਉਣੀ, ਉਹਨਾਂ ਨੇ ਜਹਾਜ਼ਾਂ ਤੇ ਆਉਣਾ। ਉਹ ਤਾਂ ਟਾਈਮ ਦੇ ਨਾਲ ਸਭ ਕੁਝ ਚੇਂਜ ਹੋਈ ਜਾਂਦਾ।
ਨਹੀਂ, ਇਹ ਟਾਈਮ ਦੀ ਗੱਲ ਨਹੀਂ, ਤੂੰ ਸਿੱਖ, ਤੈਨੂੰ ਸਾਈਕਲ ਆਉਂਦਾ? ਲੈ ਫਿਰ ਪਹਿਲਾਂ ਨਹੀਂ ਦੱਸਿਆ, ਚੱਲ ਫਿਰ ਆਪਾਂ ਸਹੌਲੀ ਨੂੰ ਸਾਈਕਲ ਤੇ ਚੱਲਾਂਗੇ।
ਤੋਂ ਫੜੋ ਸਾਈਕਲ।
ਓ ਭਾਈ ਓਏ!
ਸਾਈਕਲ ਲੈਣਾ, ਲੈ ਕੇ ਦਵਾਂ?
ਕਿਉਂ?
ਆਪਾਂ ਸਾਈਕਲ ਤੇ ਚੱਲਾਂਗੇ, ਐਂ ਕਰਾਂਗੇ 4 ਵਜੇ ਤੁਰ ਪਾਂਗੇ ਤੜਕਿਓਂ, 8 ਵਜੇ ਨੂੰ ਪਹੁੰਚ ਜਾਂਗੇ, ਨਾਲੇ ਕ੍ਰੋਸ ਕੰਟਰੀ ਹੋ ਜੂ। ਹੈਂ?
ਚੱਲ ਜਾਓ।
ਮੰਮੀ, ਤੈਨੂੰ ਆਉਂਦਾ ਸਾਈਕਲ?
ਆ ਤਾਂ ਪ੍ਰੋਗਰਾਮ ਹੈ ਇੱਥੇ ਕੋਈ।
ਨਾਲੇ ਕਹਿੰਦੀ ਡੈਡੀ ਨੇ ਸਿਖਾਇਆ ਸੀ ਕੈਂਚੀ ਚਲਾਉਣਾ।
ਮੂਹਰੇ ਦੇਖੋ।
ਲੱਤ ਵਿੱਚ ਦੀ ਕੱਢ ਕੇ ਡੰਡੇ ਦੇ।
ਉਹ ਆਗਾ ਮੈਂ।
ਮੰਮੀ।
ਹਾਂ, ਹਾਂ।
ਨਾਲ ਤਾਂ ਕਹਿੰਦੀ ਡੈਡੀ ਨੇ ਸਿਖਾਇਆ ਸੀ ਕੈਂਚੀ।
ਮੈਨੂੰ ਕਿਆ ਸਿਖਾਉਣਾ ਸੀ ਡੈਡੀ ਨੇ ਕਿਆ?
ਨਾਲੇ ਕਹਿੰਦੀ ਮੈਂ ਮਗਰ ਬਹਿ ਕੇ, ਕੈਰੀਅਰ ਦੇ ਮਗਰ ਬਹਿ ਕੇ ਡਬਲ ਪੈਡਲ ਮਾਰਦੇ ਹੁੰਦੇ ਸੀ ਅਸੀਂ।
ਸਾਰਿਆਂ ਘਰ ਆਉਣਾ।
ਕੋਲੋਂ ਹੀ ਗੱਲ ਬਣਾ ਦਿੰਦੇ ਨੇ, ਵੇਖ ਲਓ।
ਸੱਚੀ ਡਬਲ ਪੈਡਲ ਮਾਰਦੇ ਹੁੰਦੇ ਸੀ ਇਹ।
ਮਾਰਦਾ ਸੀ ਤੇਰਾ ਪਿਓ ਤਾਂ ਵੱਡਾ।
ਲੈ। ਇਹ ਮਗਰ ਸੀਟ ਤੇ ਬੈਠੀ ਹੁੰਦੀ, ਜਦੋਂ ਡੈਡੀ ਹੰਭ ਜਾਂਦਾ, ਕਹਿੰਦਾ, "ਚੱਲ ਅਮਰਜੀਤ, ਅਮਰਜੀਤ, ਮਾਰ ਕਰਾਂ ਪੈਡਲ।"
ਚੱਲ ਚੰਗਾ, ਇੰਦਰਜੀਤ ਨਹੀਂ ਕਹਿੰਦਾ ਸੀ ਵੀ ਮਾਰ ਪੈਡਲ।
ਹੋਰ ਇਹ ਫਿਰ ਡਬਲ ਪੈਡਲ ਕਰ ਦਿੰਦੇ ਹੁੰਦੇ ਸੀ ਅੱਧੇ ਰਾਹ ਤੋਂ, ਛੇਤੀ ਪਹੁੰਚ ਜਾਂਦਾ ਸੀ ਫਿਰ। ਇਹ ਪੁਰਾਣਾ ਰਾਹ ਲਿਆਂਦਾ ਤੁਹਾਨੂੰ, ਮੰਮੀ ਦੀਆਂ ਯਾਦਾਂ ਜੁੜੀਆਂ ਇਹ ਰਾਹ ਨਾਲ।
ਆਪਾਂ ਜਿੱਦਣ ਹਨੇਰੀ ਆਈ ਸੀ, ਆ ਰਾਹ ਆਏ ਸੀ ਸਾਹਮਣੇ ਉਧਰ।
ਨਹੀਂ, ਬਸ।
ਨਹੀਂ ਭੈਣੇ, ਹੋਰ ਸੀ ਉਹ।
ਉਹ ਉਧਰਲਾ ਮਹਿੰਦੀ ਸਾਹਿਬ ਵਾਲਾ, ਇਹ ਮਗਰਲਾ ਰਾਹ ਮੱਲੇ ਨੂੰ ਜਾਂਦਾ।
ਭਰਾਵਾ ਅਸੀਂ ਹਾਂ ਇਹੀ ਰਾਹ ਆਏ ਸੀ। ਸੁਮਨੇ, ਤੈਨੂੰ ਦਿਖਾਉਂਦੀ ਆ ਖੰਭੇ ਗਾਂਹ। ਇਹੀ ਰਾਹ ਸੀਗੇ ਜੇ ਮਹਿੰਦੇ ਜਾ ਕੇ ਖੜਾਏ ਸੀਗੇ ਮੈਂ, ਅੱਛਾ, ਮਹਿੰਦੇ ਆਏ ਸੀ।
ਉਹ ਹੋਰ ਸੀ।
ਦੇਖ ਲੈ ਮੰਮੀ, ਹੁਣ ਤਾਂ ਸਾਰਾ ਹੀ ਬਦਲ ਗਿਆ ਸਿਸਟਮ ਹੈ।
ਤਾਂ ਸੜਕ ਬਣ ਗਈ ਆ।
ਆਹ ਰਾਹ ਤੇ ਗੱਬ ਗੁੱਬ ਤਾਂ ਨਹੀਂ ਲੱਗੀ ਤੁਹਾਡੀ ਕਦੇ ਸਾਈਕਲ ਤੇ?
ਤੁਰ ਕੇ ਲੈ ਜਾਂਦਾ ਸੀ ਮੈਨੂੰ।
ਪਿੰਡ ਤੱਕ।
ਹਾਂ, ਤੇ ਪਹਿਲਾਂ ਪਿੰਡੋਂ ਤੁਰ ਕੇ ਹੀ ਆਉਂਦੇ ਹੁੰਦੇ ਸੀ। ਤੇਰੇ ਵਰਗੀ ਇੱਥੇ ਜਾਂਦੀ।
ਅਸੀਂ ਤਾਂ ਤੁਰ ਕੇ।
ਹੰਬ ਗਈ ਬੇ।
ਹਾਂ। ਲੈਣਾ ਦਾ ਹੁੰਦਾ ਸੀਗਾ, ਤੁਰ ਕੇ ਜਾਂਦੇ ਹੁੰਦੇ ਸੀ।
ਨਹੀਂ, ਬੱਸਾਂ, ਉਦੋਂ ਬੱਸਾਂ ਵੀ ਚੱਲਦੀਆਂ ਹੀ ਸੀ।
ਨਾ।
ਹਾਂ।
ਬੱਸਾਂ ਨੂੰ ਕੁਛ ਨਹੀਂ ਹੁੰਦਾ ਸੀ।
ਉਹ ਟਿੱਬੇ ਟੁੱਬੇ ਹੁੰਦੇ ਸੀ।
ਬੱਸਾਂ ਬੁੱਸਾਂ
ਰੈਸਟ ਵੀ ਕਰਦੇ ਸੀ ਵਿੱਚ ਫਿਰ?
ਖੜਦੇ ਖੁੜਦੇ ਵੀ ਹੁੰਦੇ ਸੀ ਕਦੇ ਪਾਣੀ ਪੂਣੀ?
ਤੁਰੇ ਜਾਂਦੇ ਸੀ, ਬੋਰਾਂ ਬਾਰਾਂ ਤੇ ਐਂ ਪਾਣੀ ਪੀ ਲੈਂਦੇ ਸੀ।
ਰੋਟੀ ਰੂਟੀ?
ਰੋਟਾ ਨਾ, ਰੋਟਾ ਘਰੋਂ ਖਾ ਕੇ ਤੁਰਦੇ ਸੀ।
ਫਿਰ ਭੁੱਖ ਜੇ ਲੱਗੇ ਵੇ?
ਲੈ।
ਆਹ ਘੰਟੇ ਦੀ ਵਾਟ ਨਹੀਂ ਸੀ ਸਾਡੀ।
ਆਹ ਦੇਖ ਲੈ, ਇੱਥੇ ਸ਼ਹਿਰ ਵੀ ਜਾਣਾ ਹੋਵੇ ਤਾਂ ਵੀ ਕੁਰਕੁਰੇ ਰੱਖ ਲੂਗੀ।
ਆ ਦੋ ਲੱਡੂ ਬਚ ਗਏ।
ਘੰਟੇ ਦੀ ਵਾਟ ਨਹੀਂ ਹੁੰਦੀ ਸੀ ਅਸੀਂ।
ਦੇਖ ਲਾ, ਘੰਟੇ ਦੇ ਸਫ਼ਰ।
12 ਵਜੇ ਨੂੰ ਪਹੁੰਚ ਜਾਂਦੇ ਸੀ।
ਸਵੇਰੇ ਕਿੰਨੇ ਵਜੇ? 6 ਵਜੇ ਤੁਰ ਕੇ?
ਨਾ, 10 ਵਜੇ ਤੁਰ ਕੇ ਵੀ।
ਫਿਰ ਤਾਂ 2 ਘੰਟੇ ਹੋ ਗਏ ਇੱਕ ਦਾ ਗੱਪ।
ਮਮ ਦਾ ਸਰੀਰ ਇੰਨਾ ਵਧੀਆ ਵਾ ਹਨਾ।
ਹਾਂ।
ਪਹਿਲਾਂ ਬੁੜੀ ਸਾਡੀ ਮਾਤਾ ਹੋਣੀ ਨਾਨਕਸਰ ਜਾਂਦੇ ਸੀ ਤੁਰ ਕੇ।
ਮਮ ਦਾ ਸਰੀਰ ਬਹੁਤ ਵਧੀਆ ਐ, ਕਿਹੜਾ ਕਿਹੜਾ ਪਿਆ।
ਮੰਮੀ ਦਾ ਕੰਮ ਵੀ ਨਹੀਂ ਛੱਡਿਆ ਕੋਈ ਮੰਮੀ ਨੇ ਕਰਨ ਵਾਲਾ।
ਸਾਲੇ ਵਾਲੀ ਮੰਮੀ ਕਹਿੰਦੀ ਹੁੰਦੀ ਆ ਵੀ ਤੁਹਾਡੀ ਮੰਮੀ ਦਾ ਸਰੀਰ ਐਨ ਛਟਿਆ ਪਿਆ, ਬਾਹਲਾ ਕਿਹੜਾ ਕਿਹੜਾ ਵਧੀਆ ਵਾ।
ਮੰਮੀ ਨੇ ਦੱਸਿਆ ਕਿ ਬਾਪੂ ਵਾਂਗੂ ਆ।
ਹੂੰ?
ਨਾਨੇ।
ਮੰਮੀ ਦਾ ਸਰੀਰ ਹੈਗਾ ਨਾਨੇ ਤੇ, ਜੌਣੇ ਮੋੜ ਤੇ।
ਆਹ ਕੀ ਕਰਨ ਲੱਗ ਗਏ, ਪੱਟਣ ਲੱਗ ਗਏ?
ਆਹ ਦੇਖ, ਬਣਾਉਣਗੇ ਸੜਕ ਹੁਣ।
ਇੱਥੇ ਤੇਲ ਮੁਕਾ ਲਿਆ ਸੀ ਡੈਡੀ ਨੇ।
ਫੇਰ?
ਫੇਰ ਕੀ, ਬਚ ਗਿਆ, ਹੱਥ ਨਹੀਂ ਆਇਆ ਕਿਸੇ ਦੇ ਚੱਟੇ ਵਾਲੇ ਦੇ।
ਕਿਉਂ?
ਕਿਉਂਕਿ ਲੈ ਜਾਣਾ ਸੀ ਮੋਟਰਸਾਈਕਲ। ਆਉਂਦੇ ਹੋਏ ਆਪਾਂ ਮਹਿੰਦੀਆਣਾ ਸਾਹਿਬ ਦੀ ਆਵਾਂਗੇ ਉਧਰ ਦੀ, ਨਾਲ ਦਰਸ਼ਨ ਕਰਾ ਲਿਆਵਾਂਗੇ ਸੋਹਣੇ, ਨਾਲੇ ਭੈਣੇ ਦੇ, ਨਾਲੇ ਮੰਮੀ ਦੇ, ਨਾਲੇ
ਝੋਲਾ ਲਈ ਫਿਰਦੀ ਭੈਣੇ।
ਝੋਲਾ ਝੋਲਾ ਨਹੀਂ, ਅੱਜ ਤਾਂ ਛੁੱਟੀ ਆ।
ਨਹੀਂ ਛੱਡਣਾ।
ਉਹ ਕੱਲ ਨੂੰ ਤੈਨੂੰ ਮੈਂ ਆਪ ਹੀ ਛੱਡ ਆਊਂ, ਅਸੀਂ ਜਾਣਾ ਸ਼ਹਿਰ।
ਪਿੰਡ ਛੱਡ ਕੇ ਆਵਾਂਗੇ ਕੱਲ ਨੂੰ ਪੱਕਾ। ਨਾਲੇ ਅਸੀਂ ਜੋਤ ਦੇ ਕੱਪੜੇ ਕੋਰੀਅਰ ਕਰਿਆ ਆਵਾਂਗੇ।
ਹਾਂ, ਨਾਲੇ ਸ਼ਗਨ ਲੈ ਕੇ ਆਵਾਂਗੇ ਤੇਥੋਂ।
ਹਾਏ, ਐਵੇਂ ਬਸ।
ਸ਼ਗਨ ਕਾਹਦਾ?
ਭੈਣਾਂ ਵੱਡੀਆਂ ਦਿੰਦੀਆਂ ਹੀ ਹੁੰਦੀਆਂ।
ਭਾਈਆਂ ਦਾ ਫਰਜ਼ ਹੁੰਦਾ।
ਭਾਈ ਤਾਂ ਨਿੱਕਾ ਹੁਣ, ਛੋਟਾ ਬੱਚਾ।
ਭਾਈ ਕਮਾਉਂਦਾ ਹੁੰਦਾ, ਦੇ ਆਉਂਦਾ ਚੱਲ।
ਹਾਂ।
ਇਹ ਤਾਂ ਸਾਸ ਪੈਸੇ ਦੇ ਕੇ ਨਹੀਂ ਆਉਂਦਾ, ਇਹ ਨਿੱਕਾ ਮਤਲਬ ਵੱਡਾ ਵੇ।
ਲੈ, ਨਿੱਕਿਆਂ ਨੂੰ ਦਈਦਾ ਹੁੰਦਾ, ਜਦੋਂ ਮੈਂ ਵੱਡਾ ਸਾਰਾ ਹੋ ਗਿਆ ਉਦੋਂ ਦਊਂ ਤੈਨੂੰ।
ਲੈ ਕੇ ਹੁਣ ਤਾਂ ਕਮਾਉਣਾ ਸੁੱਖ ਨਾਲ।
ਕਮਾਉਣਾ ਪੈਸੇ।
ਅੱਗੇ ਅੱਗੇ ਸੀਗਾ ਜਦੋਂ ਰੱਖੜੀਆਂ ਬੰਨ੍ਹਦੇ ਸੀ, ਅੱਗੇ ਤੋਂ ਜਮਾ ਹੀ ਕਮਾਉਣ ਗਿਆ।
ਉਹ ਦੇ ਗੋ, ਉਹ ਦੇ ਗੋ ਫਿਰਦੀ, ਉਹਦੇ, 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 ਉਹਦੇ।
ਹਾਏ, ਅੱਜ ਆਪਣੇ ਸਪੋਲੀਆ ਜਿਹਾ ਵੜ ਗਿਆ।
ਸਪੋਲੀਆ ਨਹੀਂ ਸੀ, ਉਹ ਗੋ ਸੀ।
ਗੋ।
ਹਾਂ, ਵੀਡੀਓ ਬੜੀ ਨਹੀਂ, ਇੱਥੋਂ ਤੋਂ ਭਜਾਈ ਹੋਈ ਨਹੀਂ ਗਈ ਚਾਰ ਬੰਦਿਆਂ ਤੋਂ ਨਿੱਕੀ ਜੀ ਗੋ।
ਡੈਡੀ ਤਾਂ ਆਇਆ ਉਧਰੋਂ, ਡੈਡੀ ਆਇਆ ਸੀਗਾ।
ਡੈਡ ਕਹਿੰਦੇ ਝਾੜੂ ਫੜਾਇਓ।
ਡੈਡੀ ਕਹਿੰਦੇ ਉਹ ਹਾਕਾਂ ਮਾਰੀ ਜਾਂਦੇ ਸਾਨੂੰ।
ਹਾਂ।
ਅਸੀਂ ਕਿਹਾ ਕੀ ਹੋ ਗਿਆ ਖਨੀ, ਆਇਆ ਤਾਂ ਕਹਿੰਦਾ ਉਧਰ ਗੋਹ ਬਣ ਗਈ, ਆ ਜਾਓ ਬਾਹਰ ਨਿਕਲੋ ਬਾਹਰ।
ਉਹਦਾ ਕਿਰਲੀ ਤੋਂ ਡਰ ਜਾਂਦੀ ਐ, ਗੋਹ ਭਜਾਊਗੀ।
ਅਸੀਂ ਤਾਂ ਦਵਾ ਦਾ ਬਾਟ ਆਏ ਤੇ ਅੰਦਰ ਜਾਣੀ।
ਆ ਮੰਮੀ, ਮਾੜਾ ਮੋਟਾ ਇਹਨੂੰ ਹੌਸਲਾ ਦਿਆ ਕਰ ਯਾਰ, ਕਿਰਲੀ ਤੋਂ ਦੇਖ ਕੇ ਚੀਕ ਚੱਲ ਚੱਲ ਪੈਂਦੀ ਇਹਦੀ ਤਾਂ।
ਫੜ ਕੇ ਚਮਟੇ ਨਾ ਖਾੜੀ ਗਰਮੇ ਚ ਪਾ ਦੇਣੀ, ਆਪੇ ਹਟ ਜੂ।
ਹਾਂ, ਜਮਾ ਸਹੀ ਗੱਲ ਆ।
ਸੱਸ ਵਰਗੀ ਕਰਨੀ ਬਣ, ਸੱਸ ਵਰਗੀ।
ਹਾਂ, ਫਿਰ ਸੱਸ।
ਹਾਂ, ਸੱਸ ਦੇ ਪਿਆਲੇ ਤੇ ਜਾ।
ਲਾ ਕੇ ਨਹੀਂ ਮੂਹਰੇ ਹੋਣਾ ਕਿਤੇ ਬੰਦ ਹੋਵੇ ਸੜਕ ਯਾਰ।
ਕੀ ਪਤਾ ਫਿਰ ਤੂੰ ਨਾ ਲਿਆਉਂਦਾ।
ਮੈਂ ਤਾਂ ਆਪ ਅੱਜ ਕਿੰਨੇ ਟਾਈਮ ਬਾਅਦੋਂ ਆਇਆ।
ਇੰਦਰ ਹਮੇਸ਼ਾ ਪੁੱਠੇ ਰਾਹ ਪਾਉਂਦਾ ਗੱਡੀ, ਹਮੇਸ਼ਾ।
ਆਪ ਚਲਾ ਲਾ, ਗੱਡੀ ਆਉਂਦੀ ਹੈ ਨਾ।
ਜਾਓ।
ਚਲਾ, ਰਾਹ ਦਾ ਪਤਾ ਫੇਰ ਚੁੱਪ ਕਰਕੇ ਬੈਠੋ ਬਸ।
ਸਿੱਧਾ ਹੀ ਜਾਣਾ, ਸਿੱਧੇ ਸਿੱਧੇ।
ਸਿੱਧੇ ਸਿੱਧੇ ਜਾ ਕੇ ਝੋਨੇ ਚ ਲਾ ਦੇਣੀ ਆ।
ਬਸ ਮੈਂ ਤੇ ਮੰਮੀ ਨੇ ਤੁਹਾਡੇ ਕੋਲ ਇੰਦਰ ਤਾਂ ਕੱਢ ਦੇਣਾ ਸੀ ਵਿੱਚੋਂ।
ਹਾਂ।
ਠੀਕ ਆ।
ਕੋਈ ਨਾ, ਦੇਖਦੇ ਕੀ ਬਣਦਾ। ਮੁੜਦੇ ਹੋਏ ਤੁਹਾਡਾ ਟ੍ਰਾਇਲ ਲੈਣਾ ਗੱਡੀ ਦਾ। ਜੇ ਤਾਂ ਪਾਸ ਹੋ ਗਏ ਫੇਰ ਤਾਂ ਤੁਸੀਂ ਘਰੇ ਹੀ ਰਿਹਾ ਕਰੋਗੇ, ਜੇ ਫੇਲ ਹੋ ਗਏ ਫਿਰ ਤੁਸੀਂ ਜਾਇਆ ਕਰੋਗੇ। ਆ ਗਏ ਨਾਨਕੇ।
ਆ ਮੋੜ ਤੋਂ ਅਸਲ ਇੱਥੇ ਉੱਤਰ ਅੱਡੇ 'ਚ।
ਹਾਂ।
ਇੱਥੇ ਤੁਰ ਕੇ ਅੰਦਰ ਘਰ ਨੂੰ। ਜੇ ਟੈਂਪੂ ਨੇ ਕਿਹਾ ਟੈਂਪੂ ਹੀ ਚੜ ਜਾਣਾ।
ਟੈਂਪੂ ਚੱਲਦੇ ਹੁੰਦੇ।
ਅੱਛਾ।
ਟੈਂਪੂ ਤੇ ਬਹਿ ਕੇ ਜਾਣਾ ਨਹੀਂ ਤਾਂ।
ਉਦੋਂ ਬਾਟ ਹੀ ਬਹੁਤ ਲੱਗਦੀ ਹੁੰਦੀ ਸੀ।
ਹਾਂ।
ਟੈਂਪੂ ਤੇ ਜਾਂਦੇ ਹੁੰਦੀ ਮੰਮੀ ਤਾਂ ਮੈਨੂੰ ਲੈ ਕੇ ਆਉ।
ਅਸੀਂ ਵੀ ਟੈਂਪੂ ਤੇ।
ਉਹ ਬਹਿ ਜਾਣਾ ਜਾ ਕੇ ਉਹ ਮੋੜ ਤੇ ਉਤਰ ਜਾਣਾ। ਟਾਈਮ ਲੰਘੇ ਦਾ ਕਿਤੇ ਪਤਾ ਲੱਗਦਾ। ਆਹ ਤਾਂ ਪੁਲੀਆਂ ਪਾਲੀਆਂ ਪਾਉਂਦੇ ਲੱਗਦੇ ਆ ਜਾਂ ਅੰਡਰਗਰਾਉਂਡ ਕੀਤਾ ਲੱਗਦਾ।
ਨਾ ਪਾਇਆ ਉਹ ਦੂਜਾ।
ਕੀ ਸੀਵਰੇਜ?
ਮੰਮੀ ਨੇ ਤਾਰ ਹੁਣ ਲਵਾਈ ਆ ਹਨਾ?
ਬੱਲੇ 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 ਬੱਲੇ। ਹਾਂ, ਤਾਰ ਤਾਂ ਹੁਣ ਲਵਾਈ ਆ ਤਾਂ ਜਿਵੇਂ ਬਾਘਾ ਬਾਰਡਰ ਹੁੰਦਾ ਐ ਲਵਾਤੀ ਤਾਰ।
ਕੀ ਬਣਾਉਣਾ?
ਉਡੀਕ ਉਡੀਕ ਕੇ ਪੈ ਗਿਆ ਵੀ ਇਹ ਨਹੀਂ ਆਉਂਦੇ ਅੱਜ।
ਤੁਹਾਨੂੰ ਰਾਸ਼ਨ ਮਿਲੂ ਹੁਣ, ਦੇਖਿਓ।
ਇਹ ਨਹੀਂ ਆਉਂਦੇ, ਉਹਨੇ ਕਹਿਣਾ ਹੁਣ ਆਹ ਉੱਠ ਖੜਿਆ।
ਘਾਹ ਘੂ ਖਰਾਬ ਹੋ ਗਏ ਬਸ।
ਨਹੀਂ।
ਨਹੀਂ ਨਹੀਂ, ਆ ਦੇ ਇੱਧਰ ਤਾਂ।
ਬੈਠਾ ਵੀ ਚੋਬਰ। ਓ ਬੱਲੇ ਮਾਮਾ, ਸਤਿ ਸ੍ਰੀ ਅਕਾਲ, ਗੁੱਡ ਆਫਟਰਨੂਨ।
ਬਸ ਟਾਈਮ ਹੋ ਗਿਆ।
ਟਾਈਮ ਹੋ ਗਿਆ। ਹੋਰ ਫਿਰ ਟਾਈਮ ਆ ਤਾਂ।
ਮੰਮੀ ਸਤਿ ਸ਼੍ਰੀ ਅਕਾਲ।
ਹਾਂ, ਇੱਥੇ ਰੱਖ, ਕੁੜੀ ਨੂੰ ਫੜਾ ਦੇ।
ਮੰਮੀ ਇੰਦਰ ਨਹੀਂ ਤਿਆਰ ਹੋਏ, ਮੈਂ ਤੇ ਮੰਮੀ ਦੱਸ।
12 ਵਜੇ ਦੇ ਆਉਂਦੇ ਤੇ 1:45 ਹੋ ਗਏ ਆ, 2 ਵਜੇ 10 ਮਿੰਟ ਰਹਿ ਗਏ ਆ।
ਆ
ਇੰਦਰ ਨੇ ਲੇਟ ਕਰਾਇਆ ਸਾਨੂੰ ਤਾਂ।
ਸਹੀ ਗੱਲ ਆ।
ਇੰਦਰ ਨੇ ਹੁਣ ਸਜ਼ਾ ਕੀ ਦੇ ਦਈਏ ਫਿਰ? ਕਿ ਮੈਂ ਨਾ ਧੁੱਪੇ ਨਾ ਖੜੇ ਹੋ ਤੇ ਹਾਂ ਧੁੱਪੇ ਖੜਿਆ ਦੇ।
ਹਾਂ
ਗੱਡੀ ਕਿੱਥੇ ਗਈ?
ਗੱਡੀ ਅੱਜ ਕੰਮ ਕਰਨਾ ਖੜਿਆ ਕਹਿੰਦੇ।
ਕੰਮ ਕਰਨ ਲਾਈ ਵੀ ਆ।
ਓਕੇ ਠੀਕ ਆ। ਉੱਥੋਂ ਹੀ ਕਰਾਇਆ ਲੁਧਿਆਣੇ ਹੋ ਜਾਂ ਇੱਧਰੋਂ?
ਨਹੀਂ, ਬੱਦਣੀ ਖੜਿਆ।
ਬੋਲਟ।
ਬੋਲਟ ਵੀ
ਬੁਲਟ।
ਮਾਮੇ ਸਿਰ ਦੋ ਪਾਰਟੀਆਂ ਹੋ ਗਈਆਂ।
ਇਹ ਵੀ ਲੈ ਲੈ ਮਾਮੇ।
ਹੋਰ ਹੈ,
ਦੋ ਪਾਰਟੀਆਂ ਹੋ ਗਈਆਂ,
ਇਹ ਵੀ ਲੈ ਪਾਰਟੀਆਂ ਹੋ ਗਈਆਂ,
ਉਹ ਇਹ ਵੀ ਲਿਆਂਦਾ।
ਵਧੀਆ ਵਾ।
ਹਾਂ,
ਦੋ ਪਾਰਟੀਆਂ ਹੋ ਗਈਆਂ।
ਚੱਲ ਨਹੀਂ ਜਾਣ ਨੂੰ ਵਧੀਆ।
ਸਹੀ ਆ। ਲੋਕਾਂ ਦੀਆਂ ਬੁੜੀਆਂ ਹੁੰਦੀਆਂ ਪੇਕੇ ਆ ਕੇ ਗੱਲਾਂ ਮਾਰਦੀਆਂ, ਸੌ ਕਰਦੀਆਂ। ਅੱਕਾ ਸਾਡੇ ਵਾਲੀ ਰੋਟੀ ਖਾ ਲਾ ਮੁੰਡੇ ਦੀਏ ਮਾਏ, ਨੀ ਰੋਟੀ ਲੈ ਕੇ ਸਰਾਣਿਆ ਖੜੇ। ਉੱਠ ਖੜ, ਸਾਗ ਨਹੀਂ ਤੋੜ ਕੇ ਲੈ ਕੇ ਆਉਣਾ? ਸਾਗ ਨਹੀਂ ਤੋੜਨਾ?
ਹੈ ਹੀ ਨਹੀਂ ਸਾਗ ਤਾਂ, ਮੈਂ ਵੇਖ ਵੀ ਆਈ ਪਹਿਲਾਂ।
ਦੇਖ ਵੀ ਆਈ। ਬਾਹਲੀ ਤੇਜ਼ ਆ ਓਏ ਤਾਂ, ਠੀਕ ਆ ਚੋਬਰ ਨਹੀਂ, ਬਾਹਲੀ ਤੇਜ਼ ਆ, ਗੇੜਾ ਲਾ ਵੀ ਆਈ ਕਹਿੰਦੇ। ਬੱਲੇ ਬੱਲੇ, ਦਹੀਂ ਦੇ ਨਾਲ ਕਹਿੰਦੇ ਪਨੀਰ ਦਾ ਮਟਰ। ਮਾਮੇ ਨੂੰ ਮਾਰੋ ਬਾਹਰ, ਕਿੱਥੇ ਗਿਆ ਮਾਮਾ?
ਹਾਂਜੀ,
ਆਹ ਮੰਮੀ ਉਧਰ ਹੀ ਬਹਿ ਗਈ।
ਮੰਮੀ ਨੂੰ ਇੱਥੇ ਹੀ ਫੜਾ ਦੋ।
ਚੱਕ ਦਿਓ ਫਿਰ ਫੱਟੇ ਬੱਚਾ, ਦੇਰ ਕਿਹਦੀ ਗੱਲ ਦੀ ਆ। ਆਜੋ ਵੀ ਪ੍ਰਸ਼ਾਦੇ ਛਕ ਲਓ ਓਏ। ਚਲੋ ਵੀ ਚੱਲ ਗਏ ਫਿਰ ਆਪਾਂ ਮਹਿੰਦੀ ਵਾਲਾ ਸਾਹਿਬ ਵੀ ਰੁਕਣਾ ਜਾ ਕੇ 10 ਮਿੰਟ ਮੱਥਾ ਟੇਕਣੇ ਆ। ਚਲੋ ਚਲੋ ਠੀਕ ਆ ਮਾਮਾ, ਫਿਰ ਆਇਓ ਫਿਰ ਹੁਣ ਮਾਰਿਓ ਗੇੜਾ।
ਓਕੇ ਓਕੇ।
ਚਲੋ ਬਈ, ਹੈਂ ਫੜ ਲਾ ਕੇ ਨਾ ਏਦਾਂ ਮਾਮੇ ਤੋਂ ਪੈਸੇ।
ਹਾਂ,
ਮਾਮਾ ਸਰਬੇ ਦਾ ਘਰ ਕਿਹੜਾ ਸੀ ਉਹ ਵਾਲਾ?
ਉਹ
ਉਹਦੇ ਸਾਹਮਣੇ,
ਕਿਹੜਾ
ਆ ਸਾਹਮਣੇ
ਸਾਹਮਣੇ ਸਰਬੇ ਕਹੀ,
ਉਹਦੇ ਸਾਹਮਣੇ
ਉਹ ਚਿੱਟਾ ਜਿਹਾ, ਚਿੱਟੀ ਆ।
ਆ ਜਿਹੜੀ ਚਿੱਟੀ ਕੋਠੀ ਆ?
ਉਹਦੇ ਸਾਹਮਣਾ।
ਅੱਛਾ ਉਹ ਆ ਸਰਬੇ ਦਾ।
ਹਾਂ,
ਹਾਂ ਤੇ ਨਾਂ ਹੀ ਨਹੀਂ ਲੈਂਦੀ ਪੇਕਿਆਂ ਤੋਂ ਹਿੱਲਣ ਦਾ ਮੰਮੀ ਤੂੰ ਵੀ।
ਲਾ ਪੇਕੀ ਆਇਆ ਤਾਂ ਕਿੱਥੇ ਹਿੱਲਿਆ ਜਾਂਦਾ ਹੁੰਦਾ? ਉਹ ਕਹਿੰਦੇ ਨਹੀਂ ਹੁੰਦੇ ਸਿਆਣੇ,
ਮਾਸੀ ਕਹਿੰਦੇ ਆ
ਹਾਂ ਕੀ ਕਹਿਣਾ ਹੁੰਦਾ?
ਪੇਕੇ ਗਈ ਜਨਾਨੀ ਛੱਪੜ ਬੜੀ ਮੱਝ।
ਹਾਂ ਹਾਂ
ਪੇਕਿਆਂ ਤੋਂ ਜਨਾਨੀ ਨਹੀਂ ਨਿਕਲਦੀ, ਛੱਪੜ ਚੋਂ ਮੱਝ ਨਹੀਂ ਨਿਕਲਦੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਵੀ ਚੱਕ
ਚਲੋ ਬਈ ਹੁਣ ਆਪਾਂ ਚੱਲਾਂਗੇ ਮਹਿੰਦੀ ਵਾਲਾ ਸਾਹਿਬ, ਦਰਸ਼ਨ ਕਰਾਂਗੇ।
ਇਹ ਨਹੀਂ ਜਾਣਾ ਹੈ ਪੀਨੇ
ਹੈਂ ਇਹਨੇ ਅੱਜ ਨਹੀਂ ਜਾਣਾ ਕਿਤੇ, ਇਹ ਅੱਜ ਛੁੱਟੀ ਤੇ ਹੌਲੀਡੇ ਸੰਡੇ।
ਲੈ।
ਮੈਂ ਹੁਣੇ ਕਰਾ ਦੂੰ, ਮੈਂ ਖਾਣੀ ਪਹੁੰਚ ਜਾਣਾ।
ਹੁਣੇ ਹਣੇ ਨਹੀਂ, ਅਸੀਂ ਤਾਂ ਤਾਂ ਲੈ ਕੇ ਆਏ ਸੀ ਤੈਨੂੰ।
ਹੂੰ
ਇਹ ਤਾਂ ਹੁਣ ਡਰਾਈਵਰ ਬੰਦੇ ਤੇ ਆਵੇ, ਤੈਨੂੰ ਛੱਡਣਾ ਕਿ ਨਹੀਂ ਛੱਡਣਾ ਹੈ ਕਲੀਨਡਰੇ?
ਨਹੀਂ ਛੱਡਣਾ ਨਾ।
ਬਾ ਠੀਕ ਆ।
ਤੂੰ ਨਹਾ ਲਿਆ? ਮੈਂ ਭਰਾਵਾ
ਓਏ ਇਹਨੇ ਆਉਣਾ ਨਹੀਂ ਅੱਜ, ਕੱਲ੍ਹ ਨੂੰ ਛੱਡ ਜਾਂਗੇ। ਓਏ ਦੀਪੇ, ਤੈਨੂੰ ਲੈ ਜਾਂਗੇ।
ਪੇਪਰ ਕੌਣ ਦਊ?
ਪੇਪਰ ਦੇਊ ਇਹ, ਜਾ ਕੇ ਦੇਊਗਾ।
ਫੋਨ ਤੇ ਪੈਡ ਮੰਗਦਾ।
ਆਈਪੈਡ ਦੋ ਕਹਿੰਦਾ ਮੇਰਾ।
ਤਾਂ ਹੀ ਤਾਂ ਮੰਮੀ ਚੇਤੇ ਆਉਂਦੀ ਆ। ਨਹੀਂ ਮੰਮੀ ਕਿੱਥੇ ਚੇਤੇ ਆਉਂਦੀ ਜੇ ਫੋਨ ਹੁੰਦਾ ਉਹਦੇ ਕੋਲੇ।
ਹੈਂ?
ਚਲੋ ਜੀ, ਆ ਗਏ ਆ ਮਹਿੰਦੀਆਣਾ ਸਾਹਿਬ, ਕਰਾਵਾਂਗੇ ਦਰਸ਼ਨ ਸਾਰਿਆਂ ਦੇ। ਇੱਥੇ ਸਾਰਾ ਇਤਿਹਾਸ ਆ, ਇੱਥੇ ਸਾਰਾ ਇਤਿਹਾਸ ਦੱਸਿਆ ਹੋਇਆ ਵੀ ਕਿਵੇਂ ਕੀ ਹੋਇਆ ਸੀ। ਸਾਰੇ ਆਪੋ ਆਪਣੇ ਜਵਾਕਾਂ ਨੂੰ ਜ਼ਰੂਰ ਲੈ ਕੇ ਆਇਓ ਵੀ, ਇੱਕ ਦਿਖਾਵਾਂਗੇ ਤੁਹਾਨੂੰ ਸਾਰਾ ਇਤਿਹਾਸ ਵੀ। ਬਹੁਤ ਜਣਿਆਂ ਨੇ ਦੇਖਿਆ ਵੀ ਹੋਊਗਾ, ਜਿਹਨੇ ਨਹੀਂ ਦੇਖਿਆ ਉਹਨਾਂ ਨੂੰ ਦਿਖਾਵਾਂਗੇ। ਗੁਰਦੁਆਰਾ ਮਹਿੰਦੀਆਣਾ ਸਾਹਿਬ, ਦਸਵੇਂ ਪਾਤਸ਼ਾਹ ਆਏ ਸੀ ਇੱਥੇ। ਵਾਹਿਗੁਰੂ ਬਾਬਾ ਜੀ, ਮਿਹਰ ਭਰਿਆ ਹੱਥ ਰੱਖਣਾ ਸਾਰਿਆਂ ਤੇ। ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ। ਆਹ ਇਤਿਹਾਸ ਲਿਖਿਆ, ਤੁਸੀਂ ਸਾਰੇ ਜਣੇ ਪੜ੍ਹ ਵੀ ਸਕਦੇ ਹੋ। ਆਹ ਸੀ ਉਹ ਛਪੜੀ ਜਿੱਥੇ ਦਸਮ ਪਾਤਸ਼ਾਹ ਨੇ ਇਸ਼ਨਾਨ ਕੀਤਾ ਸੀਗਾ। ਆਹ ਦੇਖੋ, ਵਾਹਿਗੁਰੂ। ਉਹ ਦੇਖ ਕੇ ਜਲਬ ਜੀ ਹੁੰਦੀ ਆ, ਕਿਤੇ ਵਿੱਚ ਹੀ ਨਾ ਚੁੱਭੀ ਲਾ ਜਿਓ। ਸੱਚੀ ਲੱਗੀ ਆ ਇੱਥੇ ਦੋ ਵਾਰੀ ਮੇਰੀ ਚੁੱਭੀ, ਜਦੋਂ ਸਾਂਝੀ ਤਾਰਨ ਆਉਂਦੇ ਹੁੰਦੇ ਆ, ਮੱਥਾ ਟੇਕ ਕੇ ਜਾਂਦੇ ਆ ਬਾਅਦ ਚ ਜਦੋਂ ਜਾਂਦੇ ਹੁੰਦੇ ਆ।
ਆ ਜਲਬਾ।
ਤੜਕੇ ਤੜਕੇ ਬਹੁਤ ਬੁੜੀਆਂ ਲੰਘਦੀਆਂ ਗਾਂਹ ਨੂੰ। ਦਸਵੇਂ ਪਾਤਸ਼ਾਹ ਨੇ ਇਸ਼ਨਾਨ ਕੀਤਾ ਸੀ।
ਹੋ ਗਿਆ ਹੋਇਆ ਨਾ।
ਸਫਾਈ ਚੱਲਦੀ ਆ, ਡੂੰਘੀ ਬਹੁਤ ਆ ਇਹ, ਡੂੰਘੀ ਬਹੁਤ ਆ, ਸਫਾਈ ਚੱਲਦੀ ਆ। ਮਾਡਲ ਬਣਾਇਆ ਵਾ ਇੱਥੋਂ, ਜਦੋਂ ਇੱਥੋਂ ਲੈਣ ਜਾਂਦੇ ਹੁੰਦੇ ਆਨੰਦਪੁਰ ਸਾਹਿਬ, ਤੁਹਾਡੇ ਪਿੰਡਾਂ ਦੇ ਵਿੱਚ ਵੀ ਲੰਘਦਾ ਹੁੰਦਾ ਨਾ ਜਿਹੜਾ, ਇੱਥੋਂ ਜਾਂਦਾ ਹੁੰਦਾ।
ਹਾਂ,
ਆਹ ਮਾਡਲ ਤਿਆਰ ਕੀਤਾ ਵਾ,
ਉੱਥੇ ਆਨੰਦਪੁਰ ਸਾਹਿਬ ਹੁੰਦਾ ਇਹ।
ਇੱਥੋਂ ਲੈਣ ਜਾਂਦੇ ਹੁੰਦੇ ਆ।
ਲੈ ਕੇ ਆਉਂਦੇ ਆ
ਜ਼ਕਰੀਆ ਖਾਨ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਉਂਦਾ ਸੀ। ਤਾਰੇ ਉਹਨਾਂ ਨੂੰ ਵੀ ਲਿਆਇਆ ਸੀ ਮੈਂ, ਤਾਰੇ ਤੇ ਮੰਨੇ ਨੂੰ, ਸਾਰਾ ਕੁਝ
ਦੱਸਿਆ ਸੀ ਉਹਨਾਂ ਨੂੰ?
ਹਾਂ,
ਦੱਸਿਆ ਸੀ ਉਹਨਾਂ ਨੂੰ।
ਉਦੋਂ ਤਾਂ ਛੋਟੇ ਹੋਣੇ ਆ।
ਮਨਰਾਜ ਤਾਂ ਸਾਰਾ ਦੱਸਦਾ ਸੀ ਨਾਲ ਦੀ ਨਾਲ।
ਮਨਰਾਜ ਤਾਂ ਸਮਝਦਾ ਸਾਰਾ।
ਨਹੀਂ, ਛੋਟੇ ਹੋਣੇ ਜਦੋਂ ਆਏ ਹੋਣੇ ਮੈਨੂੰ ਲੱਗਦਾ ਹਨਾ।
ਆ ਹੋਣੀ ਪਿਛਲੀ ਵਾਰ ਜਦੋਂ ਆਈ ਸੀ।
ਹੁਣੀ ਲੈ ਕੇ ਆਇਆ ਸੀ।
ਮੰਨਾ ਤਾਂ ਬਹੁਤ ਖੁਸ਼ ਹੁੰਦਾ।
ਹਾਂ, ਮੰਨਾ ਬਹੁਤ ਪੜ੍ਹਦਾ ਵੀ ਆ ਉਹ ਇਹ ਜਿਹੀਆਂ ਚੀਜ਼ਾਂ ਨੂੰ।
ਮਾਸੀ ਸਰਹੰਦ ਜਾਣਾ ਮੈਂ, ਉਹ ਕਿੱਥੇ ਆ? ਮੈਂ ਕਿਹਾ ਜਦੋਂ ਫੇਰ ਆਏ ਨਾ ਫੇਰ ਲੈ ਕੇ ਚੱਲਾਂਗੇ।
ਹਾਂ ਦੇ ਮਾਤਾ ਗੁਜਰੀ, ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ
ਇਹ ਹੁਣ ਲਾਏ ਆ
ਕਹਿੰਦੇ ਸ਼ਹੀਦੀ
ਨਹੀਂ, ਇਹ ਨਾਲ ਪੇਂਟ ਕਰੀ ਜਾਂਦਾ ਵੀਰਾ ਮੰਨਾ ਨੇ।
ਰੰਗ ਕਰਦੇ।
ਕੀ ਕਰਦੇ ਨੇ?
ਸਾਰਾ ਇਤਿਹਾਸ ਆਪਣਾ ਵੀ ਕੀ ਕੀ ਹੋਇਆ ਆਪਣੇ ਨਾਲ, ਕਿਵੇਂ ਕਿਵੇਂ ਹੋਇਆ ਤੇ ਨੀਹਾਂ 'ਚ ਚਿਣਾ ਤੇ ਸੀ। ਵਾਹਿਗੁਰੂ, ਸਾਰਾ ਲਿਖਿਆ ਵੀ ਆ ਥੱਲੇ। ਉਹਦੇ ਮਾਈ ਭਾਗੋ,
ਹਾਂ, ਮਾਝੇ ਵਿੱਚ ਸੀ ਮਾਂ ਪਿੰਡ ਰਹਿਣ ਵਾਲੇ।
ਕਿੱਥੇ? ਅੱਛਾ, ਉਹਦੇ ਹਾਂ।
ਮਾਈ ਭਾਗੋ ਦੇਖ ਲਾ ਦੇ।
ਕਲਾਕਾਰੀ ਕਿੰਨੀ ਸੋਹਣੀ ਕੀਤੀ ਹੈ, ਮੈਂ ਕਿਹਾ ਦੇਖ ਲਓ।
ਹਾਂ ਹਾਂ
ਕਲਾਕਾਰੀ ਇਹ ਵੀ ਗੁਰੂ ਸਾਹਿਬ ਦੀ ਕਿਰਪਾ ਹੀ ਹੁੰਦੀ ਆ, ਦਿਖਾਉਣਾ ਹੁੰਦਾ ਦ੍ਰਿਸ਼। ਹੁਣ ਆਪਾਂ ਤਾਂ ਦੇਖ ਨਹੀਂ ਸਕਦੇ ਇੰਨਾ ਟਾਈਮ ਪਹਿਲਾਂ ਵੀ ਕੀ ਹੋਇਆ ਸੀ।
ਹਾਂ ਹਾਂ।
ਇੱਥੋਂ ਤਾਂ ਪਤਾ ਲੱਗਦਾ ਵੀ ਐਂ ਹੋਇਆ ਸੀ, ਐਂ ਜੰਗਾਂ ਹੋਈਆਂ ਸੀ।
ਉਹ ਭਗਤ ਸਿੰਘ।
ਭਗਤ ਸਿੰਘ ਦਾ, ਊਧਮ ਸਿੰਘ ਦਾ। ਉਹ ਜੇਲ੍ਹ ਚ ਭਗਤ ਸਿੰਘ ਦਾ ਹਨਾ।
ਭਗਤ ਸਿੰਘ ਆ ਜਿਹੜੀ ਆ ਨਹੀਂ ਆਹ ਹਨਾ, ਆ ਬਹੁਤ ਇੱਥੇ ਸੀਗੀ ਇੱਕ, ਪਤਾ ਨਹੀਂ।
ਭਾਈ ਜੈ
ਹਾਂ ਆ ਨਹੀਂ ਨਹੀਂ ਆ ਦੇ ਇਹਦੇ ਉੱਤੇ ਜਿਨ੍ਹਾਂ ਦੀ ਉਹ ਕਾਰਾਗਰੀ ਕਰਨੀ ਸੀਗੀ ਉਹ ਹੋਈ ਨਹੀਂ, ਜਾਣੀ ਕਿ ਜਿਹੜੇ ਵੀ ਜਿਹੜਾ ਬੰਦਾ ਕਰਦਾ ਸੀਗਾ ਉਹਦੀ ਨਹੀਂ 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 ਪਤਾ ਨਹੀਂ ਕਿਹਦੀ ਬਣਾਉਂਦੇ ਸੀ, ਨਹੀਂ ਕਿ ਜਿਨ੍ਹਾਂ ਨੂੰ ਉਹ ਕੁਰਸੀ ਤੇ ਬਹਾਉਣਾ ਸੀਗਾ ਉਹਨਾਂ ਦੀ ਜਦੋਂ ਬਣਾਉਂਦੇ ਸੀ ਤਸਵੀਰ ਹਨਾ, ਜਿਹੜਾ ਵੀ ਆਰਟਿਸਟ ਬਣਾਉਂਦਾ ਹੁੰਦਾ ਸੀ ਉਹ ਪੂਰਾ ਹੋ ਜਾਂਦਾ ਸੀ ਕਹਿੰਦੇ।
ਪੀਰ ਬੁੱਧੂ ਸ਼ਾਹ ਜੀ ਦੀ, ਫਿਰ ਗੁਰੂ ਮਹਾਰਾਜ ਦੀ ਬਣਾਉਣੀ ਸੀ, ਗੁਰੂ ਗੋਬਿੰਦ ਮਹਾਰਾਜ ਦੀ ਬਣਾਉਣੀ ਸੀਗੀ।
ਪਤਾ ਹੀ ਨਹੀਂ ਹੈ,
ਪੀਰ ਬੁੱਧੂ ਸ਼ਾਹ ਉਹਨਾਂ ਕੋਲ ਹੀ ਆਏ ਸੀ।
ਪਤਾ ਨਹੀਂ ਵੀ ਇੰਨਾ ਨਹੀਂ ਪਤਾ, ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ, ਮੈਨੂੰ ਇਹਨਾਂ ਬਾਰੇ ਨਹੀਂ ਪਤਾ।
ਆਏ ਗੁਰਾਂ ਨੂੰ ਅਰਜ਼ ਕੀਤੀ ਸੀ ਉਹਨਾਂ ਨੇ, ਪੀਰ ਬੁੱਧੂ ਸ਼ਾਹ ਨੇ ਗੁਰਾਂ ਨੂੰ ਅਰਜ਼ ਕੀਤੀ ਸੀ। ਇੱਥੇ ਗੁਰੂ ਜੀ ਮਹਾਰਾਜ ਬੈਠੇ ਸੀ, ਫਿਰ ਉਹ ਨਹੀਂ ਆਈ ਜਾਣੀ ਫਿਰ।
ਪਤਾ ਨਹੀਂ, ਪਤਾ ਨਹੀਂ। ਹਾਂ ਉਹ ਦੇਖ, ਹਾਂ ਬਾਜ ਬੈਠਾ, ਮੈਨੂੰ ਲੱਗਦਾ ਦਸਵੀਂ ਪਾਤਸ਼ਾਹ ਦੀ ਸ਼ਾਇਦ ਬਣਾਉਣੀ ਸੀ।
ਹਾਂ, ਦਸਵੇਂ ਪਾਤਸ਼ਾਹੀ ਸੀ।
ਭਾਈ ਜੈ ਸਿੰਘ ਖਲਕਟ। ਹਾਂ ਦੇ ਕਿਵੇਂ ਬਹੁਤ ਜ਼ੁਲਮ ਹੋਇਆ ਸੀ ਆਪਣੇ ਨਾਲ, ਪਰ ਸਿੱਖੀ ਸਿਧਾਂਤਾਂ ਤੋਂ ਨਹੀਂ ਡੋਲੇ ਸੀ। ਹੁਣੇ ਉਹਦੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਬਣਾਈ ਹੋਈ। ਉਹੀ ਤਾਂ ਕਹਿੰਦੇ ਆ ਵੀ ਉਹ ਵੀ ਗੁਰੂ ਸਾਹਿਬ ਦੀ ਕਿਰਪਾ ਜਿਨ੍ਹਾਂ ਨੇ ਇਹ ਬਣਾਈਆਂ, ਸਰਜਿਆ ਸਾਰਾ ਕੁਝ, ਵੀ ਜਿਹੜੀਆਂ ਹੁਣ ਪੀੜ੍ਹੀਆਂ ਦੇਖਣ, ਹੁਣ ਆਪਾਂ ਨਹੀਂ ਪੇਂਟ ਕਰ ਸਕਦੇ, ਆਪਾਂ ਨਹੀਂ ਕਰ ਸਕਦੇ, ਇਹ ਬਖਸ਼ੀ ਆ ਗੁਰੂ ਸਾਹਿਬ ਜੀ ਦੀ।
ਨਹੀਂ ਫਿਰ ਜਿੰਨੀ ਵੀ ਇੱਕ ਬਾਬਾ ਫਰੀਦ ਜੀ ਦਾ ਸੀਗਾ ਇੱਥੇ।
ਬਾਬਾ ਫਰੀਦ ਜੀ ਦਾ ਵੀ ਸੀਗਾ। ਹਾਂ ਇੱਥੇ ਕਾਂ ਆ। ਆਹ ਦੇ ਭਾਈ ਦਿਆਲਾ ਜੀ ਨੂੰ ਉਬਲਦੀਆਂ ਦੇਗਾਂ 'ਚ। ਤੇ ਮੇਰੇ ਵਰਗੇ ਦੇ ਚਾਰ ਕਬਾਲ ਇੱਥੇ ਆ ਜਾਣ। ਚਲੋ ਵੀ ਨਾਈ ਤੋਂ ਚੱਲ ਕੇ ਆਈਏ, ਕਟਾ ਦਈਏ ਵਾਲ। ਹੈਂ
ਇਹ ਤਾਂ ਤੁਹਾਨੂੰ ਕਹਿੰਦੇ ਆ ਵੀ ਕੇਸਾਂ ਦਾ ਜਮਾ ਹੀ ਨਾ ਕੈਂਚੀ ਲਵਾਓ, ਗੁਰੂਆਂ ਨੇ ਆਪਣੇ ਲਈ ਕੁਰਬਾਨੀਆਂ ਕੀਤੀਆਂ ਇੰਨੀਆਂ।
ਸਹੀ ਗੱਲ ਆ।
ਨਹੀਂ ਰੱਖੀ ਸੀ ਇਹਨਾਂ ਨੇ।
ਸਾਈ ਮੀਆਂ ਮੀਰ ਜੀ, ਹਾਂ ਇਹਨਾਂ ਨੇ ਰੱਖੀ ਸੀ ਹਰਿਮੰਦਰ ਸਾਹਿਬ ਦੀ ਨੀਂਹ।
ਹਾਂ, ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀਗੀ। ਹਾਂ,
ਆਪਣੀ ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਜਿਨ੍ਹਾਂ ਦੇ ਸਿਰ ਤੇ ਆਪਣਾ ਸਿੱਖ ਰਾਜ ਖੜਾ ਸੀ ਸਾਰਾ।
ਆ ਉਹਦੇ ਨਵੀਂ ਮੂਰਤੀ ਬਣਾਈ ਇਹਨਾਂ ਦੀ, ਆ ਉਹਦੇ ਬਣਾਈ ਦੁਬਾਰਾ ਮੂਰਤੀ ਉਹਦੇ ਸਾਹਮਣੇ।
ਹਾਂ ਸਰਦਾਰ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਨਿਹੰਗ ਜੀ।
ਨਹੀਂ, ਉਹ ਮਹਾਰਾਜਾ ਦਲੀਪ ਸਿੰਘ ਜੀ ਦੀ ਆ। ਮੈਂ ਕਿਹਾ ਮਹਾਰਾਜਾ ਦਲੀਪ ਸਿੰਘ ਦੀ।
ਅਕਾਲੀ ਫੂਲਾ ਸਿੰਘ ਜੀ ਹੁਣਾਂ ਤੋਂ ਮਹਾਰਾਜਾ ਰਣਜੀਤ ਸਿੰਘ ਵੀ ਡਰਦਾ ਸੀ। ਅਕਾਲ ਦੀ ਫੌਜ ਸੀ ਉਹ, ਕਹਿੰਦੇ ਵੀ ਜਦੋਂ ਜੈਕਾਰੇ ਲਾ ਕੇ ਨਿਕਲ ਗਏ ਇੱਕ ਵਾਰੀ ਫਿਰ ਮਗਰ ਨਹੀਂ ਮੁੜਦੇ ਸੀ। ਹਰੀ ਸਿੰਘ ਨਲੂਆ ਜਿਨ੍ਹਾਂ ਨੇ ਅਫਗਾਨ ਜਿੱਤ ਲਿਆ ਸਾਰਾ, ਅੱਜ ਤੱਕ ਜਿੱਤੇ ਹੀ ਨਹੀਂ ਗਿਆ ਜਿਹੜਾ ਕਿਸੇ ਤੋਂ।
ਸੀ
ਸਾਮ ਸਿੰਘ ਅਟਾਰੀ, ਮਹਾਰਾਜਾ ਰਣਜੀਤ ਸਿੰਘ, ਸਾਰੇ ਸ਼ਹੀਦ ਸਿੱਖ ਮਹਾਨ ਯੋਧੇ ਜਰਨੈਲ ਆਪਣੇ।
ਸਰਦਾਰਨੀ ਜਿੰਦਾ ਮਹਾਰਾਣੀ ਦੀ ਸ਼ਹੀਦ ਰਾਣੀ ਮਹਾਰਾਜਾ
ਉਹ ਆਪਣੇ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਲੈ ਕੇ ਆਓ ਜੀ, ਮਹਿਦੀਆਂ ਸਾਹਿਬ ਦਰਸ਼ਨ ਕਰਾਓ। ਜਿਨ੍ਹਾਂ ਨੇ ਪਹਿਲਾਂ ਵੀਡੀਓ ਦੇਖੀ ਹੈ ਚਲੋ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਦੇਖੀ ਉਹ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਦਰਸ਼ਨ ਕਰਾਓ, ਆਪਣਾ ਸਿੱਖ ਇਤਿਹਾਸ ਦਿਖਾਓ, ਉਹਨਾਂ ਨੂੰ ਜਾਗਰੂਕ ਕਰਾਓ। ਕੀ ਪੁੱਛਣਾ ਅੱਡੇ ਤੋਂ? ਉਹ ਨਹੀਂ ਜਾਂਦੀਆਂ ਅੱਜ ਐਤਵਾਰ, ਨਹੀਂ ਆਉਣਾ, ਨਹੀਂ ਆਉਣਾ ਯਾਰ, ਇੱਥੇ ਭਾਈ ਹੋਈ ਹੈ ਨਹੀਂ ਕੋਈ।
ਬੱਸ ਦੇ ਆਊ ਆਊਗੀ, ਇਹਨੂੰ ਕਰਕੇ ਭਾਈ ਨੂੰ ਪੁੱਛ ਪੁੱਛ ਉੱਥੋਂ।
ਅੱਜ ਕਾਹਲੀ ਕਾਹਤੋਂ ਕਰਦੀ ਹੈ ਜਾਣ ਦੀ?
ਉਹ ਮੁੰਡੇ ਦੇ ਫੋਨ ਆਈ ਜਾਂਦੇ,
ਸਰਦ ਹੋਣ ਲੱਗ ਗਈ। ਅੱਛਾ ਭੈਣੇ,
ਹਾਂ
ਤੇਲ ਲਾਉਣਾ ਨਵਾਇਆ।
ਨਹੀਂ, ਨਾਲੇ ਤਾਂ ਕਹਿੰਦੇ ਪਰਸੋਂ ਉੱਥੇ ਜਾਣਾ ਧੋਥੜਾ,
ਧੋਥੜੀ ਜਾਣਾ ਤਾਂ ਕਾਹਲੀ ਕਰਦੇ ਉਹਨੂੰ ਆਏ ਵੀ ਜੇ ਮੈਂ ਅੱਜ ਫੇਰ ਰਹਿ ਪਈ ਪਰਸੋਂ ਮੈਨੂੰ ਵੀਰੇ ਨੇ ਧੋਥੜੀ ਨੀ ਲੈ ਕੇ ਆਉਣਾ।
ਤਾਂ ਹੀ ਕਾਹਲੀ ਕਰਦੇ ਆ ਫਿਰ ਧੋਥੜੀ ਜਾਣਾ ਕਰਕੇ। ਲਿਆਓ ਖਬਰ ਲੈਣ ਦਾ ਗਈ ਆ, ਕਿੱਧਰ ਗਈ?
ਉਹ ਹੋ ਖੜ ਗਈ ਜਾ ਕੇ।
ਮਾਰ ਕੇ ਆਊ ਭੈਣੇ ਆ ਬਾਬੇ ਨੂੰ।
ਢਿੱਲੀ ਜੀ ਹੋਈ ਆਉਂਦੀ ਆ, ਲੱਗਦਾ ਵੀ ਬੱਸ ਆਉਣੀ ਨਹੀਂ।
ਕੀ ਕਹਿੰਦੇ?
ਉਹ ਬੁੜੀ ਕਹਿੰਦੀ ਆਊ ਤਾਂ ਸੀ, ਮੈਂ ਵੀ ਉਧਰ ਹੀ ਜਾਣਾ।
ਹਾਂ, ਪਰ ਪਤਾ ਨਹੀਂ ਵੀ ਕਦੋਂ ਆਊ ਹੈ।
ਹੁਣ 5 ਵਜੇ ਖਬਰ ਆ ਜੇ, 10 ਮਿੰਟ ਦੇਖ ਲੈਂਦੇ ਆ।
ਮੈਨੂੰ ਲੱਗਦਾ ਵੀ ਅੱਜ ਸੁਣਨੀ ਨਹੀਂ ਜਾਣੀ, ਰੱਬ ਨੇ ਸੁਣਨੀ ਨਹੀਂ ਤੇਰੀ। ਅੱਜ ਤਾਂ ਕਹਿੰਦਾ ਵੀ ਰਿਹਾ ਪੇਕੇ ਇੱਕ ਰਾਤ ਹੋਰ। ਹੈ।
ਚਲ ਠੀਕ ਹੈ, ਚਲੋ ਠੀਕ ਆ ਭੈਣੇ।
ਚੱਲੀ।
ਜੇ ਬੱਸ ਆ ਗਈ ਤਾਂ ਫਿਰ ਮੈਂ ਇੱਥੇ।
ਅੱਜ ਤਾਂ ਚੱਲੇ ਬਈ, ਜੇ ਨਾ ਆਈ ਤਾਂ ਕੰਮੇ ਕੋਲੇ ਜਾ ਵੜੀ, ਨਹੀਂ ਫਿਰ ਫੋਨ ਲਾ ਦੀ। ਲੈ ਵੀ ਬੱਸ ਆ ਗਈ ਲੱਗਦੀ ਆ। Bye bye. ਜਾ ਹੀ ਨਹੀਂ ਚੱਕਿਆ ਜਾਂਦਾ। ਲੈ ਅੱਜ ਤਾਂ ਬਾਹਲਾ ਚਾ ਕਰੀ ਜਾਂਦੀ ਆ ਜਾਣ ਦਾ ਪਿੰਡ ਨੂੰ। ਉਹ ਆ ਗਈ, ਆ ਗਈ ਬੱਸ। ਉਹ ਆ ਗਈ ਬਾਹਰ। ਆ ਕੀ ਹੋ ਗਿਆ? ਭੁੱਲ ਮਨ ਲੱਗਦਾ ਕੋਈ ਮਿਲ ਹੀ ਗਿਆ ਇਹਨੂੰ, ਮਿਲ ਗਿਆ ਲੱਗਦਾ ਕੋਈ ਪਿੰਡ ਦਾ ਹੀ। ਚਲੋ, ਇਹ ਤਾਂ ਪਿੰਡ ਦੇ ਬੰਦੇ ਹੀ ਮਿਲ ਗਏ ਇਹਨੂੰ।
ਹਾਂ, ਤਾਂ ਹੀ ਮੋੜੀ ਸੀ ਪਿੱਛੇ ਹਨਾ।
ਹਾਂ।
ਉਹਨਾਂ ਨੇ
ਚੱਲ ਹੁਣ ਤਾਂ ਘਰਾਂ ਕੋਲੇ ਜਾ ਕੇ ਉਤਰ ਜੂ।
ਉਹਨਾਂ ਨੇ ਉੱਥੋਂ ਕੋ ਦੇਖ ਲਿਆ ਸੀ ਮੈਨੂੰ ਲੱਗਦਾ, ਫਿਰ ਉੱਥੋਂ ਗੱਡੀ ਮੋੜ ਕੇ ਲੈ ਕੇ ਆਏ ਨੇ ਕੁਛ।
ਬਣੇ ਆ ਕੀ ਆ ਗੱਡੀ ਤੇ? ਆ ਰੇ ਇੱਧਰ।
ਹਾਏ ਲਾ ਭੈਣੇ, ਕਹਿਣ ਲਈ ਉਹਦੇ ਲਾ।
ਆ ਲੈ। ਹਾਏ ਹਾਏ।
ਵੇ ਕਿੱਥੋਂ ਚੜਾ ਲਈ ਇਹ?
ਓਏ।
ਵੈਪਰ ਮਾਰ ਯਾਰ।
ਵਾਈਪਰ ਨਾ ਮਾਰੀ, ਅੰਦਰ ਆ ਜੂ।
ਨਹੀਂ ਮੰਮੀ ਯਾਰ, ਹੁਣ ਕਿਉਂ ਕਰੋ, ਸ਼ੀਸ਼ਾ ਚਾੜੂ ਮੈਂ।
ਘਰੇ ਜਾਊ ਐਵੇਂ ਇਹ।
ਹੁਣ ਮੈਨੂੰ ਕੀ ਪਤਾ ਕਿੱਥੋਂ ਆਈ ਆ।
ਮਾਰ ਫਿਰ ਥੱਲੇ ਨੂੰ ਹੁਣ।
ਮੈਂ ਕਿਵੇਂ ਮਾਰਾਂ? ਉਹਦੇ, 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 ਉਹਦੇ।
ਮਾਰੇ ਵੈਪਰ ਮੈਂ।
ਵਾਈਪਰ ਨਾਲ ਉਹਨੇ ਜਾਣਾ ਨਹੀਂ, ਉਹ ਭੱਜ ਗਈ।
ਦੇਖਿਆ?
ਇਹ ਆਈ ਕਿੱਥੋਂ ਹੋਈ?
ਕੀ ਪਤਾ ਹੁਣ।
ਪਾਣੀ ਵਾਲਾ।
ਉਹਦੇ ਇਹ ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਬੇਲਾਂ, ਪਾਵਾਂ ਬੇਲਾਂ, ਪਾਵਾਂ ਬੇਲਾਂ।
ਡੈਡੀ ਦਾ ਹੀ ਆ।
ਚਾਦਰ। ਡੈਡੀ ਦਾ ਫੋਨ ਆ ਗਿਆ। ਡੈਡੀ ਨੂੰ ਕਹੇ ਤਾਂ ਫੂਲ ਭਰਾਂ, ਤੁਰਦੇ ਆ ਬਸ।
ਹੈਲੋ। ਹਾਂਜੀ ਡੈਡੀ, ਗੇਟ ਖੋਲ ਦੋ।
ਉਹ ਦੇਖ ਲੈ ਸੋਹਣੇ, ਸਿੱਧੀ ਝਾਕੀ ਜਾਂਦੀ ਆ ਹੁਣ ਤੇਰੇ। ਸਟਾਵਾਂ ਉੱਤੇ ਨੂੰ?
ਸੁੱਟ ਦੇ ਇੱਥੇ ਲਾ ਕੇ ਉੱਤਰ ਕੇ।
ਆਹੋ, ਉਹੀ ਤਾਂ ਗੱਲ ਆ, ਇਹਦੇ ਉੱਤੇ ਛੱਡ ਦਿੰਨੇ ਆ।
ਇੰਨੀ ਮਾੜੀ ਕਰੂ ਨਾ, ਸੱਟ ਕੇ ਦੇਖੋ।
ਆ ਡੈਡੀ ਕਰਲੀ ਲਾਈ ਬੋਰਨਟ ਤੋਂ। ਆਓ ਦੇ।
ਆਹ ਤਾਂ ਸੱਚੀ ਗੱਲ ਆ।
ਲੈ ਡੈਡੀ ਦਾ ਹੱਥ ਨਹੀਂ ਲੱਗ ਗਿਆ।
ਚੰਗਾ ਉੱਥੇ ਹੋਰ ਸੂ ਸੂ ਕਰਕੇ ਹੋਰ ਬਣਾ ਦੇਣਗੇ।
ਆਹ ਦੇ ਬੋਰਨਟ ਤੇ ਕਰਲੀ ਫਿਰਦੀ ਆ।
ਅੱਜ
ਆ ਮਾੜੀ ਡੰਡੇ ਨਾਲ ਆਇਓ।
ਅੱਜ ਸਵੇਰ ਦਾ ਕਦੇ ਕੋੜ ਉਹ
ਇਹ ਮਾਣੋ ਕਿਆ ਤੋਂ ਆਈ ਆ ਨਾਲ, ਪਿੱਪਲ ਤੋਂ ਡਿੱਗੀ ਆ।
ਪਹਿਲਾਂ ਗੋ ਦੋ ਵਾਰੀ ਕਰ ਲਈ, ਅੱਜ ਤੀਜੀ ਵਾਰੀ ਕਰ ਲਈ, ਮੱਥੇ ਲੱਗ ਗਈ।
ਅੱਜ ਕਿਤੇ ਹੁਣ ਮਿੱਟੀ ਕੱਢ ਕੇ ਆਈ ਸੀ ਐਤਕੀ।
ਕਿੱਥੇ ਜੇ ਤਾਂ ਅੱਸੂ ਚ ਕੱਢ ਕੇ।
ਉਹ ਕੀ ਹੁੰਦਾ ਫਿਰ?
ਛੱਡ ਦੇ ਡੈਡੀ, ਚੱਕ ਕੇ ਕਰਾਂ। ਆ ਵੈਰੀ ਨਾਈਸ।